ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs। ਇੱਕ ਨਾ ਬੜੀ ਮਹੱਤਵਪੂਰਨ ਤੇ ਹੋਸ਼ੋ ਹਵਾਸ ਆਪਣੇ ਉਡਾਉਣ ਵਾਲੀ ਖਬਰ ਹੈ ਕਿ ਕਨੇਡਾ ਦੇ ਵਿੱਚ ਜਿਹੜੀਆਂ ਸਰਕਾਰ ਦੀਆਂ ਰਿਪੋਰਟਾਂ ਇਹ ਕਹਿਣ ਲੱਗੀਆਂ, ਕਨੇਡਾ ਦੇ ਵਿੱਚ ਸਰਕਾਰ ਦੀਆਂ ਰਿਪੋਰਟਾਂ ਹੁਣ ਇਹ ਕਹਿਣ ਲੱਗੀਆਂ ਵੀ ਤੁਹਾਨੂੰ ਹੋ ਸਕਦਾ ਆਪਦਾ ਢਿੱਡ ਭਰਨ ਵਾਸਤੇ ਸ਼ਿਕਾਰ ਕਰਨ ਦੀ ਆਦਤ ਪਾਉਣੀ ਪਵੇ, ਸ਼ਿਕਾਰ ਖੇਡਣਾ ਤੁਹਾਡੀ ਮਜਬੂਰੀ ਬਣ ਜੇ। ਇਹ ਨਾ ਹੋਵੇ ਕਿ ਤੁਹਾਨੂੰ ਆਪਦੀਆਂ ਫੈਮਲੀਆਂ ਜੰਗਲਾਂ ਵਿੱਚ ਲਿਜਾ ਕੇ ਉੱਥੇ ਤੁਹਾਡਾ ਸਰਵਾਈਵਲ ਹੋਵੇ। ਇਹ ਨਾ ਹੋਵੇ ਕਿ ਤੁਸੀਂ ਆਪਦੀਆਂ ਫੈਮਲੀਆਂ ਤੁਹਾਨੂੰ ਜੰਗਲਾਂ 'ਚ ਲਿਜਾਣੀਆਂ ਪੈਣ ਤੇ ਉਹਨਾਂ ਦਾ ਢਿੱਡ ਭਰਨ ਵਾਸਤੇ ਤੁਹਾਨੂੰ ਸ਼ਿਕਾਰ ਕਰਨਾ ਪੈ ਜਾਵੇ। ਵੀ ਉਹਨਾਂ ਨੇ ਕਿਹਾ ਵੀ ਹੰਟਿੰਗ ਦੇ ਤੁਸੀਂ ਗੁਰ ਸਿੱਖ ਲਓ, ਤੁਹਾਨੂੰ ਹੋ ਸਕਦਾ ਵੀ ਆਪਦਾ ਢਿੱਡ ਰੋਜੀ ਰੋਟੀ ਕਮਾਉਣ ਵਾਸਤੇ ਜੰਗਲਾਂ 'ਚ ਜਾਣਾ ਪਵੇ, ਸ਼ਿਕਾਰ ਕਰਨਾ ਪਵੇ। ਹੁਣ ਇਹ ਸਾਰੀ ਗੱਲ ਨਿਕਲ ਕੇ ਆਈ ਕਿੱਥੋਂ ਆ, ਕੀ ਵਜ੍ਹਾ, ਕੀ ਇਹਦਾ ਕਾਰਨ ਹੈ, ਇਹਦੇ ਬਾਰੇ ਆਪਾਂ ਅੱਜ ਗੱਲਬਾਤ ਕਰਾਂਗੇ। ਸੋ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਉਣ ਵਾਲੇ ਟਾਈਮ ਦੇ ਵਿੱਚ ਵੀ ਬਹੁਤ ਮਹੱਤਵਪੂਰਨ ਜਿਹੜੀਆਂ ਇਹ ਅੰਦਰਲੀਆਂ ਗੱਲਾਂ ਹੈਗੀਆਂ, ਖਾਸ ਕਰਕੇ ਪ੍ਰਵਾਸ ਨੂੰ ਲੈ ਕੇ, ਇਮੀਗ੍ਰੇਸ਼ਨ ਨੂੰ ਲੈ ਕੇ, ਰਿਵਰਸ ਮਾਈਗ੍ਰੇਸ਼ਨ ਨੂੰ ਲੈ ਕੇ ਤੁਹਾਡੇ ਨਾਲ ਆਪਾਂ ਕਰਦੇ ਰਵਾਂਗੇ। ਇਸ ਕਰਕੇ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਇੰਪੋਰਟੈਂਟ ਅਪਡੇਟ ਤੁਸੀਂ ਮਿਸ ਨਾ ਕਰ ਦਿਓ। ਤੇ ਜਿਹੜੇ ਇਸ ਚੈਨਲ ਨਾਲ ਜੁੜੇ ਆ ਉਹਨਾਂ ਦਾ ਮੈਂ ਧੰਨਵਾਦ ਕਰਦਾ। ਹੁਣ ਖਬਰਾਂ ਲਵਾਦੇ ਆ। ਖਬਰ ਇਹ ਹੈ ਕਿ ਜਿਹੜਾ ਤੀਜਾ ਕੁਆਟਰ ਹੈ ਇਸ ਸਾਲ ਦਾ, ਉਹਦੇ ਵਿੱਚ ਇੰਨੇ ਕੁ ਜਾਣੀ ਕਿ ਸ਼ੌਕਿੰਗ ਚੀਜ਼ਾਂ ਬਾਹਰ ਆਈਆਂ ਕਨੇਡਾ ਤੋਂ ਕਿ ਜੁਲਾਈ ਦੇ ਵਿੱਚ ਇਕਤਾਲੀ ਹਜ਼ਾਰ ਬੰਦਿਆਂ ਨੇ ਆਪਦੀ ਨੌਕਰੀ ਤੋਂ ਹੱਥ ਧੋ ਲਿਆ ਤੇ ਅਗਸਤ ਦੇ ਵਿੱਚ ਛਿਆਹਠ ਹਜ਼ਾਰ ਬੰਦਿਆਂ ਨੇ ਆਪਦੀ ਨੌਕਰੀ ਤੋਂ ਹੱਥ ਧੋ ਲਿਆ। ਮਤਲਬ ਕਿ ਦੋ ਮਹੀਨਿਆਂ ਦੇ ਵਿੱਚ ਇੱਕ ਲੱਖ ਬੰਦੇ ਨੇ ਆਪਦੀ ਇੱਕ ਲੱਖ ਬੰਦੇ ਨੂੰ ਆਪਦੀ ਜੌਬ ਤੋਂ ਹੱਥ ਧੋਣਾ ਪਿਆ ਤੇ ਇੱਕ ਲੱਖ ਬੰਦਾ ਦੋ ਮਹੀਨਿਆਂ ਦੇ ਵਿੱਚ ਬਹੁਤ ਵੱਡਾ ਅੰਕੜਾ। ਦੋ ਮਹੀਨਿਆਂ ਦੇ ਵਿੱਚ ਇੱਕ ਲੱਖ ਬੰਦੇ ਦੀਆਂ ਨੌਕਰੀਆਂ ਚਲੀਆਂ ਜਾਣੀਆਂ ਇੱਕ ਬਹੁਤ ਵੱਡਾ ਜਿਹੜਾ ਹੈਗਾ ਸ਼ੌਕ ਕਰ ਦੇਣ ਵਾਲਾ ਇਫੈਕਟ ਹੈ। ਤੇ ਜਿਹੜੇ ਬੰਦੇ ਇੱਕ ਲੱਖ ਬੰਦੇ ਬੇਰੁਜ਼ਗਾਰ ਹੋਏ ਆ, ਉਹਨਾਂ ਤੇ ਕਿੰਨੇ ਜਾਣੇ ਡਿਪੈਂਡੈਂਟ ਹੋਣਗੇ, ਕਿੰਨੇ ਉਹਨਾਂ ਦੇ ਜਿਹੜੇ ਹੈਗੇ ਆ ਫੈਮਿਲੀ ਮੈਂਬਰ ਹੋਣਗੇ ਜਿਹੜੇ ਇਸ ਚੀਜ਼ ਨਾਲ ਇਫੈਕਟ ਹੋਣਗੇ। ਜਿਹੜਾ ਇੱਕ ਲੱਖ ਬੰਦਾ ਹੁਣ ਵਿਹਲਾ ਹੋ ਗਿਆ, ਉਹ ਹੁਣ ਕਿੱਥੇ ਜਾਊਗਾ? ਹੁਣ ਇੰਪੋਰਟੈਂਟ ਗੱਲ ਇਹ ਹੈ ਕਿ ਮਹਿੰਗਾਈ ਦੀ ਦਰ ਇਸ ਵੇਲੇ ਕਨੇਡਾ ਦੇ ਵਿੱਚ ਅਗਸਤ ਮਹੀਨੇ ਦੇ ਵਿੱਚ ਸੱਤ ਪੁਆਇੰਟ ਇੱਕ ਫੀਸਦੀ ਹੋ ਗਈ ਹੈ ਤੇ ਇਹਨੇ ਪਿਛਲੇ ਨੌਂ ਸਾਲ ਦਾ ਰਿਕਾਰਡ ਤੋੜ ਕੇ ਰੱਖਤਾ। ਵੀ ਇਦੋਂ ਪਹਿਲਾਂ ਯਾਨੀ ਕਿ ਐਡਾ ਵੱਡਾ ਜਿਹੜਾ ਹੈਗਾ ਅੰਕੜਾ ਨਹੀਂ ਸੀਗਾ ਜਿਹੜਾ ਬੇਰੁਜ਼ਗਾਰੀ ਦਾ, ਤੇ ਵਾਕਿਆ ਹੀ ਇਹ ਜਿਹੜਾ ਹੈਗਾ ਚਿੰਤਾ ਦਾ ਵਿਸ਼ਾ, ਲੋਕਾਂ ਨੂੰ ਚਿੰਤਾ ਦੇ ਵਿੱਚ ਪਾਤਾ ਵੀ ਜਿਹੜੀ ਮਹਿੰਗਾਈ ਦੀ ਦਰ ਹੈ ਉਹ ਲਗਾਤਾਰ ਵੱਧ ਰਹੀ ਹੈ ਤੇ ਘਟਣ ਦਾ ਨਾਂ ਨਹੀਂ ਲੈ ਰਹੀ। ਅਰਥ ਵਿਵਸਥਾ ਜਿਹੜੀ ਕੈਨੇਡਾ ਦੀ ਉਹ ਪੂਰੀ ਤਰ੍ਹਾਂ ਡਗਮਗਾ ਗਈ ਹੈ। ਤੇ ਜਿਹੜੇ ਮੈਂ ਗੱਲ ਕਰ ਰਿਹਾ ਸੀਗਾ ਵੀ ਇਕਤਾਲੀ ਹਜ਼ਾਰ ਬੰਦਾ ਜੁਲਾਈ 'ਚ ਤੇ ਛਿਆਹਠ ਹਜ਼ਾਰ ਬੰਦਾ ਅਗਸਤ ਦੇ ਵਿੱਚ ਨੌਕਰੀ ਤੋਂ ਕੱਢ ਦਿੱਤਾ ਗਿਆ, ਨੌਕਰੀਆਂ ਉਹਨਾਂ ਦੀਆਂ ਚਲੀਆਂ ਗਈਆਂ। ਹੁਣ ਇਹ ਬੰਦੇ ਆ ਜਿਹੜੇ ਟੈਕਨੀਕਲ ਤੇ ਪ੍ਰੋਫੈਸ਼ਨਲ ਐਜੂਕੇਸ਼ਨ ਦੇ ਮਾਲਕ ਸੀਗੇ, ਉਹਨਾਂ ਕੋਲੇ ਸਕਿੱਲ ਸੀਗੇ ਤੇ ਵੇਅਰ ਹਾਊਸ 'ਚ ਕੰਮ ਕਰਦੇ ਸੀਗੇ, ਜਿਹੜੇ ਪੈਕੇਜਿੰਗ ਦਾ ਕੰਮ ਕਰਦੇ ਸੀਗੇ, ਉਹ ਬੰਦੇ ਵੀ ਵਿਹਲੇ ਹੋ ਗਏ। ਕਹਿਣ ਦਾ ਮਤਲਬ ਵੀ ਆਪਾਂ ਪਹਿਲਾਂ ਕਹਿੰਦੇ ਹੁੰਦੇ ਸੀਗੇ ਵੀ ਟੈਕਨੀਕਲ ਐਜੂਕੇਸ਼ਨ ਲੈ ਕੇ ਕੈਨੇਡਾ ਆਓ, ਤੁਹਾਡੇ ਵਿੱਚ ਕੋਈ ਸਕਿੱਲ ਹੋਣਾ ਚਾਹੀਦਾ, ਪਰ ਇੱਥੇ ਬਿਲਕੁਲ ਸਿਨੈਰੀਓ ਚੇਂਜ ਹੋ ਗਿਆ ਵੀ ਪ੍ਰੋਫੈਸ਼ਨਲ ਤੇ ਟੈਕਨੀਕਲ ਬੰਦੇ ਵੀ ਅਰਥ ਵਿਵਸਥਾ ਨੇ ਵਿਹਲੇ ਕਰਤੇ। ਹੁਣ ਕੋਈ ਇੰਪਲਾਇਰ ਕਿਸੇ ਨੂੰ ਕੱਢਣ ਲਈ ਮਜਬੂਰ ਕਿਉਂ ਹੋਇਆ? ਜੋ ਕੈਨੇਡਾ ਦੇ ਹਾਲਾਤ ਹੈ, ਕੁਛ ਟੈਰਿਫ ਲੱਗਣੇ ਕਰਕੇ, ਅਮਰੀਕਾ ਨਾਲ ਟ੍ਰੇਡ ਵਾਰ ਚੱਲ ਰਹੀ ਹੈ ਤੇ ਜਿਹੜਾ ਅੰਦਰੂਨੀ ਜਿਹੜੀ ਅਰਥ ਵਿਵਸਥਾ ਸੀ ਸਰਕਾਰ ਨੇ ਧਿਆਨ ਨਹੀਂ ਦਿੱਤਾਗਾ ਤੇ ਉਹਦੇ ਕਰਕੇ ਜਿਹੜਾ ਇੰਨਾ ਸਿਸਟਮ ਡਗਮਗਾ ਗਿਆ ਕਿ ਲੋਕ ਦਿਨੋਂ ਦਿਨ ਜਿਹੜੇ ਹੈਗੇ ਆ, ਲੋਕਾਂ ਦੇ ਜਿਹੜੇ ਦਿਨ ਆ ਉਹ ਦਿਨੋਂ ਦਿਨ ਬੱਤਰ ਹੁੰਦੇ ਜਾ ਰਹੇ ਆ। ਸਰਵਾਈਵਲ ਵਾਸਤੇ ਲੋਕ ਜੂਝ ਰਹੇ ਆ ਤੇ ਇੰਨੇ ਮਾੜੇ ਹਾਲਾਤ ਅੱਜ ਤੱਕ ਜੋ ਉੱਥੋਂ ਦੀਆਂ ਰਿਪੋਰਟਾਂ ਹੈਗੀਆਂ, ਇੰਟਰਨਲ ਰਿਪੋਰਟਾਂ, ਵੀ ਇੰਨੇ ਮਾੜੇ ਦਿਨ ਕਦੇ ਲੋਕਾਂ ਨੇ ਦੇਖੇ ਨਹੀਂ ਸੀ। ਤੇ ਜਿਹੜੀ ਮੈਂ ਗੱਲ ਵੀਡੀਓ ਦੇ ਸ਼ੁਰੂ 'ਚ ਕੀਤੀ ਸੀਗੀ ਕਿ ਕੈਨੇਡਾ ਸਰਕਾਰ ਦੀਆਂ ਇੰਟਰਨਲ ਰਿਪੋਰਟਸ ਇਹ ਗੱਲ ਕਹਿ ਰਹੀਆਂ ਕਿ ਦੋ ਹਜ਼ਾਰ ਚਾਲੀ ਜਾਂ ਚਾਲੀ ਤੋਂ ਪਹਿਲਾਂ ਤੁਹਾਨੂੰ ਆਪਦਾ ਢਿੱਡ ਭਰਨ ਵਾਸਤੇ ਸ਼ਿਕਾਰ ਕਰਨਾ ਪੈ ਸਕਦਾ, ਵੀ ਤੁਹਾਨੂੰ ਇਹ ਨਾ ਹੋਵੇ ਆਪਦੀਆਂ ਫੈਮਲੀਆਂ ਨੂੰ ਜੰਗਲਾਂ ਦੇ ਵਿੱਚ ਲੈ ਕੇ ਜਾਣਾ ਪਵੇ ਤੇ ਉੱਥੇ ਸ਼ਿਕਾਰ ਖੇਡੋ ਤੇ ਤੁਸੀਂ ਫਿਰ ਆਪਦੀ ਆਪਦਾ ਤੇ ਆਪਦੀ ਫੈਮਿਲੀ ਦਾ ਢਿੱਡ ਭਰੋ। ਇਹ ਹੋ ਸਕਦਾ, ਇੰਟਰਨਲ ਰਿਪੋਰਟਾਂ ਗੌਰਮੈਂਟ ਦੀਆਂ ਇਹ ਕਹਿ ਰਹੀਆਂ, ਇਹ ਮੈਂ ਵੀ ਨਹੀਂ ਕਹਿ ਰਿਹਾ, ਰਿਪੋਰਟਾਂ ਕਹਿ ਰਹੀਆਂ। ਜੇ ਤੁਸੀਂ ਇਹ ਰਿਪੋਰਟ ਪੜ੍ਹਨੀ ਹੈ ਤਾਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਲਿੰਕ ਦੇ ਦੇਣਾ, ਉੱਥੋਂ ਜੇ ਕਿਸੇ ਨੂੰ ਸ਼ੰਕਾ ਤਾਂ ਜ਼ਰੂਰ ਜਾ ਕੇ ਤੁਸੀਂ ਚੈੱਕ ਕਰ ਲਿਓ ਜੀ। ਹੁਣ ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਇਹ ਹੈ, ਜੋ ਇੰਟਰਨਲ ਰਿਪੋਰਟਾਂ ਕਹਿੰਦੀਆਂ ਵੀ ਜੇ ਜਿਹੜੀ ਅਰਥ ਵਿਵਸਥਾ ਕੈਨੇਡਾ ਦੀ ਸੈੱਟ ਨਾ ਹੋਈ, ਜੇ ਗੌਰਮੈਂਟ ਇਸ ਵੱਲ ਧਿਆਨ ਨਾ ਦੇ ਸਕੀ, ਤਾਂ ਆਉਣ ਵਾਲਾ ਜਿਹੜਾ ਟਾਈਮ ਹੈ ਉਹ ਖਰਾਬ ਹੁੰਦਾ ਜਾਊਗਾ ਤੇ ਇੱਕ ਲੈਵਲ ਤੇ ਜਾ ਕੇ ਇੰਨੀ ਅਰਥ ਵਿਵਸਥਾ ਵਿਗੜ ਜੂਗੀ ਕਿ ਉੱਥੋਂ ਦੇ ਲੋਕਾਂ ਨੂੰ ਜਿਹੜਾ ਸਰਵਾਈਵ ਕਰਨ ਵਾਸਤੇ ਜੱਦੋ-ਜਹਿਦ ਕਰਨੀ ਪਊਗੀ ਤੇ ਮਜਬੂਰੀ ਬਣ ਜਾਣੀ ਹੈ ਉਹਨਾਂ ਨੂੰ ਸ਼ਹਿਰ ਸ਼ਹਿਰਾਂ ਚੋਂ ਨਿਕਲ ਕੇ ਜੰਗਲਾਂ ਦੇ ਵਿੱਚ ਜਾ ਕੇ ਸ਼ਿਕਾਰ ਕਰਕੇ ਆਪਦਾ ਢਿੱਡ ਭਰਨ ਦੀ ਮਜਬੂਰ ਹੋ ਜਾਣਗੇ ਉਹ। ਇਹ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ। ਕਿਸੇ ਦੇਸ਼ ਦਾ ਸਿਸਟਮ ਐਡੇ ਵੱਡੇ ਲੈਵਲ ਤੇ ਵਿਗੜ ਜਾਣਾ, ਇਹ ਬਹੁਤ ਵੱਡੀ ਗੱਲ ਆ। ਉੱਥੋਂ ਦੇ ਲੋਕਾਂ ਵਾਸਤੇ ਬਹੁਤ ਵੱਡੀ ਗੱਲ ਆ। ਜਿਹੜੇ ਵਿਚਾਰੇ ਕੋਈ ਟੈਕਨੀਕਲ ਪ੍ਰੋਫੈਸ਼ਨਲ ਐਜੂਕੇਸ਼ਨ ਰੱਖਦੇ ਆ, ਉਹਨਾਂ ਨੂੰ ਜੌਬ ਤੋਂ ਕੱਢ ਦੇਣਾ, ਮੈਨੂੰ ਲੱਗਦਾ ਇੱਕ ਲੱਖ ਬੰਦਾ, ਉਹ ਵੀ ਦੋ ਮਹੀਨਿਆਂ ਦੇ ਵਿੱਚ, ਤਾਂ ਇਹ ਮੈਨੂੰ ਲੱਗਦਾ ਇਦੂੰ ਵੱਡਾ ਕੋਈ ਸ਼ੌਕਿੰਗ ਫੈਕਟ, ਸ਼ੌਕਿੰਗ ਨਿਊਜ਼ ਹੋ ਨਹੀਂ ਸਕਦੀ ਗੀ। ਹੁਣ ਸਰਕਾਰ ਆਪਦੇ ਲੈਵਲ ਤੇ ਤਾਂ ਜ਼ੋਰ ਲਾ ਰਹੀ ਆ। ਹੁਣੇ ਅੱਜ ਦੀ ਵੀ ਨਿਊਜ਼ ਇਹ ਹੈਗੀ ਆ ਕਿ ਪਹਿਲਾਂ ਵਰਕ ਪਰਮਿਟ ਤੇ ਆਪਾਂ ਨੂੰ ਪਤਾ ਵੀ ਬਹੁਤ ਧਾਂਦਲੀਆਂ ਕੀਤਾ ਲੋਕਾਂ ਨੇ, ਬਹੁਤ ਪੈਸਾ ਕਮਾਇਆ ਚਲਾਕ ਲੋਕਾਂ ਨੇ, ਠੱਗਾਂ ਨੇ, ਤੇ ਹੁਣ ਸਰਕਾਰ ਆਪਦੀਆਂ ਜਿਹੜੀਆਂ ਇਮੀਗ੍ਰੇਸ਼ਨ ਦੇ ਵਿੱਚ ਖਾਸ ਕਰਕੇ ਚੋਰ ਮੋਰੀਆਂ ਸੀ, ਉਹਨਾਂ ਨੂੰ ਉਹਨਾਂ ਨੂੰ ਪੂਰੀਆਂ ਕਰਨ ਤੇ ਉਹਨਾਂ ਨੂੰ ਬੰਦ ਕਰਨ ਵਾਸਤੇ ਲੱਗੀ ਵੀ ਆ। ਤੇ ਹੁਣ ਵਰਕ ਪਰਮਿਟ 'ਚ ਵੀ ਮੇਜਰ ਤਬਦੀਲੀ ਕਰਤੀ ਹੈ ਇਹਨਾਂ ਨੇ ਕਿ ਜੇ ਵਰਕ ਪਰਮਿਟ ਵਾਸਤੇ ਜਿਹੜੇ ਵੀ ਨੋਰਮ ਸੀਗੇ, ਪਹਿਲਾਂ ਬੰਦਾ ਉੱਥੇ ਐਡਵਰਟਾਈਜ਼ਮੈਂਟ ਦਿੰਦਾ ਸੀ, ਉੱਥੋਂ ਨਹੀਂ ਮਿਲਦਾ ਸੀ ਤਾਂ ਫਿਰ ਵਿਦੇਸ਼ੀ ਕਾਮੇ ਨੂੰ ਬੁਲਾਉਂਦਾ ਸੀ। ਪਰ ਹੁਣ ਸਰਕਾਰ ਨੇ ਕਹਿਤਾ ਕਿ ਹੁਣ ਜਿਹੜੀ ਆਨਲਾਈਨ ਐਪਲੀਕੇਸ਼ਨ ਹੋਊਗੀ ਵਰਕ ਪਰਮਿਟ ਦੀ, ਉਹ ਸਿੱਧੀ ਸਰਕਾਰ ਕੋਲੇ ਜਾਊਗੀ, ਤਾਂ ਜੋ ਸਰਕਾਰ ਨੂੰ ਪਤਾ ਲੱਗ ਸਕੇ ਵੀ ਕਿਹੜੀ ਪੋਸਟ ਸੀ, ਕਿਹੜੀ ਪੋਸਟ ਤੇ ਬੰਦੇ ਜਿਹੜੇ ਲੋਕਲ ਉਸ country ਚੋਂ ਨਹੀਂ ਮਿਲੇ ਤਾਂ ਵਿਦੇਸ਼ਾਂ ਚੋਂ ਮੰਗਾਉਣੇ ਪਏ, ਕਿੰਨੇ ਬੰਦਿਆਂ ਨੇ ਅਪਲਾਈ ਕੀਤਾ, ਕਿਹੜੇ ਕਿਹੜੇ ਉਹ ਬੰਦੇ ਆ। ਪਰ ਚੋਰ ਮੋਰੀ ਇੱਕ ਨਹੀਂ, ਚੋਰ ਮੋਰੀਆਂ ਬਹੁਤ ਹੈ। ਚੋਰ ਮੋਰੀਆਂ ਇਕੱਲੀਆਂ ਇਮੀਗ੍ਰੇਸ਼ਨ ਨੂੰ ਲੈ ਕੇ ਨਹੀਂ, ਚੋਰ ਮੋਰੀਆਂ ਹੋਰ ਵੀ ਚੀਜ਼ਾਂ ਨੂੰ ਲੈ ਕੇ, ਅਰਥ ਵਿਵਸਥਾ ਨੂੰ ਵੀ ਲੈ ਕੇ ਆ। ਕਈਆਂ ਨੇ ਹਾਊਸਿੰਗ ਦੇ ਵਿੱਚ ਘਪਲੇ ਕੀਤੇ ਆ, ਕਈਆਂ ਨੇ ਕੋਈ ਟੈਕਸ ਚੋਰੀ ਕੀਤਾ, ਵੱਡੇ ਕੋਈ ਇੰਸ਼ੋਰੈਂਸ ਫਰਾਡ ਹੈਗੇ ਆ, ਬਹੁਤ ਵੱਡੇ ਲੈਵਲ ਤੇ ਧਾਂਦਲੀਆਂ ਹੋਈਆਂ ਤੇ ਜਿਹਦੇ ਨਾਲ ਅਰਥ ਵਿਵਸਥਾ ਕਨੇਡਾ ਦੀ ਬਿਲਕੁਲ ਡਗਮਗਾ ਗਈ ਹੈ। ਤੇ ਇਹਨੂੰ ਲੀਹ ਤੇ ਲਿਆਉਣ ਵਾਸਤੇ ਜੇ ਸਰਕਾਰ ਧਿਆਨ ਨਾ ਦਿੱਤਾ, ਜੇ ਇਸ ਤੇ ਕੰਮ ਨਾ ਕੀਤਾ, ਇਕੱਲੇ ਹੁਣ ਸਰਕਾਰ ਦਾ ਜ਼ੋਰ ਲੱਗਿਆ ਪਿਆ ਵੀ ਜਿਹੜੇ ਇਮੀਗ੍ਰੈਂਟਸ ਆ ਉਹਨਾਂ ਦੀ ਆਮਦ ਤੇ ਰੋਕ ਲਾਈ ਜਾਵੇ, ਉਹਨਾਂ ਨੂੰ ਘਟਾਇਆ ਜਾਵੇ, ਪਰ ਹੁਣ ਜਿਹੜੇ ਇਮੀਗ੍ਰੇਸ਼ਨ ਨਾ ਜਿਹੜੇ ਇਮੀਗ੍ਰੈਂਟਸ ਆ ਨਾ ਆਉਣ ਤੇ ਜਿਹੜਾ ਹੈਗਾ ਸਾਰਾ ਸਿਸਟਮ ਠੀਕ ਨਹੀਂ ਹੋਣਾਗਾ। ਜਿੰਨਾ ਚਿਰ ਸਰਕਾਰ ਆਪਦੇ ਇੰਟਰਨਲ ਸਿਸਟਮ ਨੂੰ ਠੀਕ ਨਹੀਂ ਕਰਦੀ, ਲੋਕਾਂ ਨੂੰ ਰੁਜ਼ਗਾਰ ਦੇ ਮੌਕੇ ਨਹੀਂ ਦਿੰਦੀ, ਲੋਕਾਂ ਨੂੰ ਭਰੋਸਾ ਨਹੀਂ ਦਿੰਦੀ, ਜਿਹੜੀਆਂ ਸਰਕਾਰ ਦੀਆਂ ਪਾਲਿਸੀਆਂ, ਮਾਰੂ ਨੀਤੀਆਂ ਉਹਨਾਂ ਨੂੰ ਠੀਕ ਨਹੀਂ ਕਰਦੀ, ਉਹਨਾਂ ਚਿਰ ਸਿਸਟਮ ਠੀਕ ਹੋਣ ਵਾਲਾ ਨਹੀਂ। ਇਸ ਕਰਕੇ ਜੇ ਤੁਸੀਂ ਉਹ ਜਿਹੇ country ਦੇ ਵਿੱਚ ਪ੍ਰਵਾਸ ਕਰਨ ਬਾਰੇ ਸੋਚਦੇ ਆ ਤਾਂ ਸੌ ਵਾਰ ਸੋਚੋ ਜੇ, ਉੱਥੋਂ ਦੇ ਜਿਹੜੇ ਹਾਲਾਤ ਆ ਉਹਨਾਂ ਨੂੰ ਸੌ ਵਾਰ ਵਾਚਣ ਤੋਂ ਬਾਅਦ ਹੀ ਕੋਈ ਫੈਸਲਾ ਲਿਓ ਜੇ। ਇਸ ਕਰਕੇ ਜਨਹਿੱਤ ਦੇ ਵਿੱਚ ਮੇਰਾ ਫਰਜ਼ ਬਣਦਾ ਸੀ ਵੀਡੀਓ ਬਣਾਉਣ ਦਾ, ਤੇ ਮੈਂ ਇਹ ਜਿਹੜੀ ਵੀ ਇਨਫੋਰਮੇਸ਼ਨ ਮੇਰੇ ਕੋਲੇ ਸੀਗੀ ਜਾਂ ਮੈਨੂੰ ਮਿਲੀ ਸੀ, ਮੈਂ ਸੋਚਿਆ ਵੀ ਤੁਹਾਡੇ ਨਾਲ ਸਾਂਝੀ ਕਰਦਾ ਹਾਂ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜੇ ਕੋਈ ਇੰਪੋਰਟੈਂਟ ਗੱਲ ਹੋਊਗੀ ਆਪਣੇ ਪੰਜਾਬੀਆਂ ਵਾਸਤੇ, ਮੈਂ ਸਾਂਝੀ ਕਰਦਾ ਰਹੂੰਗਾ। ਸਤਿ ਸ਼੍ਰੀ ਅਕਾਲ।